Indian T V news Punjab, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਜੈ ਸ਼੍ਰੀ ਰਾਮ ਜੀ। ਅੱਜ ਸਾਵਣ ਦੇ ਪਵਿੱਤਰ ਮਹੀਨੇ ਦੇ ਵਿੱਚ ਸ਼ਿਵਪੁਰੀ ਮੰਦਿਰ ਦੇ ਵਿੱਚ ਇੱਕ ਬੜਾ ਭਿਆਨਕ ਚੋਰੀ ਦਾ ਡਾਕਾ ਪਿਆ ਹੈ। ਆ ਭਗਵਾਨ ਭੋਲੇਨਾਥ ਦਾ ਸ਼ਿਵਲਿੰਗ, ਸ਼ਿਵਲਿੰਗ ਤੇ ਇੱਥੇ ਲੱਗੀ ਹੋਈ ਸੀ ਸਾਰੀ ਚਾਂਦੀ ਦੀ ਜਲਹਿਰੀ, ਜਲਹਿਰੀ ਪੱਟ ਕੇ ਲੈ ਗਏ। ਇਹਦੇ ਉੱਪਰ ਗਾਗਰ ਸੀ ਚਾਂਦੀ ਦੀ, ਇਹ ਚਾਂਦੀ ਦੀ ਗਾਗਰ ਲਾਹ ਕੇ ਲੈ ਗਏ। ਇਵਨ ਇਹ ਸ਼ਿਵਲਿੰਗ ਨੂੰ ਬਹੁਤ ਬੁਰੇ ਤਰੀਕੇ ਨਾਲ ਪੱਟ ਕੇ ਉਹਨਾਂ ਨੇ ਸਬਲਾਂ ਨਾਲ ਖੰਡਿਤ ਕਰਤਾ ਔਰ ਕੈਮਰਿਆਂ 'ਚ ਉਹਨਾਂ ਸ਼ਿਵਲਿੰਗ ਨੂੰ ਚੱਕ ਕੇ ਸਾਈਡ ਤੇ ਰੱਖਤਾ। ਉਸ ਤੋਂ ਬਾਅਦ ਆ ਗੱਲੇ ਗੱਲੇ ਤੋੜ ਕੇ ਇਹ ਗੱਲੇ 'ਚ ਜੋ ਵੀ ਕੈਸ਼ ਸੀਗਾ, ਇਹ ਸਾਰਾ ਕੈਸ਼ ਗੱਲੇ 'ਚ ਕੱਢ ਕੇ ਲੈ ਗਏ। ਤੇ ਇੱਥੇ ਹੀ ਉਹਨਾਂ ਨੇ ਬਸ ਨਹੀਂ ਕਰੀ, ਇੱਥੇ ਹੀ ਬਸ ਨਹੀਂ ਹੋਈ। ਇੱਥੇ ਆ ਰਾਮ ਦਰਬਾਰ, ਰਾਮ ਦਰਬਾਰ ਸੀ। ਇਹ ਰਾਮ ਦਰਬਾਰ ਤੇ ਸਾਰੇ ਮੁਕਟ ਭਗਵਾਨ ਰਾਮ ਦੇ, ਭਗਵਾਨ ਲਕਸ਼ਮਣ ਦੇ ਤੇ ਮਾਤਾ ਸੀਤਾ ਦੇ ਲਾਹ ਕੇ ਲੈ ਗਏ। ਜਦ ਇਹਨਾਂ ਕੋਲ ਲੋਕ ਨਹੀਂ ਖੁੱਲਿਆ ਤਾਂ ਉਹਨਾਂ ਨੇ ਆਹ ਸ਼ੀਸ਼ਾ ਤੋੜ ਕੇ ਇਸ ਜੋ ਦਰਬਾਰ ਹੈ ਬਣਿਆ ਹੋਇਆ ਭਗਵਾਨ ਰਾਮ ਦਾ, ਮੁਕਟ ਉਤਾਰੇ। ਉਸ ਤੋਂ ਬਾਅਦ ਇਹ ਭਗਵਾਨ ਹਨੂਮਾਨ ਜੀ ਦਾ ਉਰੇ ਵਿਰਾਜਮਾਨ ਨੇ ਤੇ ਰਾਧਾ ਕ੍ਰਿਸ਼ਨ ਜੀ। ਆਹ ਲੋਕ ਖੋਲ੍ਹ ਲਿਆ ਉਹਨਾਂ ਨੇ, ਚਾਬੀਆਂ ਸੀ ਉਹਨਾਂ ਕੋਲ ਜਾਂ ਡੁਪਲੀਕੇਟ ਸੀ, ਤਾਂ ਇਹ ਭਗਵਾਨ ਹਨੂਮਾਨ ਜੀ ਦਾ, ਰਾਧਾ ਕ੍ਰਿਸ਼ਨ ਜੀ ਦਾ ਮੁਕਟ ਉਤਾਰ ਕੇ ਪਲੱਸ ਠਾਕੁਰ ਜੀ ਦੀ ਬੰਸਰੀ ਵਗੈਰਾ ਲੈ ਗਏ। ਤੇ ਇਸ ਤੋਂ ਬਾਅਦ ਉਹਨਾਂ ਨੇ ਆਹ ਵਾਲਾ ਲੋਕ ਵੀ ਖੋਲ੍ਹ ਲਿਆ ਜਿੱਥੇ ਮਾਤਾ ਰਾਣੀ ਸਾਕਸ਼ਾਤ ਵਿਰਾਜਮਾਨ ਹੈ, ਤਾਂ ਮਾਤਾ ਰਾਣੀ ਦਾ ਸੋਨੇ ਦੀ ਨੱਥ ਵੀ ਉਹ ਉਤਾਰ ਕੇ ਲੈ ਗਏ ਤੇ ਇਧਰੋਂ ਵੀ ਜਿਹੜੇ ਮੁਕਟ ਸੀ ਉਹ ਉਤਾਰ ਕੇ ਲੈ ਗਏ। ਇਹ ਬਹੁਤ ਬੁਰੇ ਤਰੀਕੇ ਨਾਲ ਸ਼ਿਵਪੁਰੀ ਮੰਦਿਰ ਖੰਨਾ, ਬਹੁਤ ਹੀ ਪ੍ਰਾਚੀਨ, ਬੜਾ ਹੀ ਮਸ਼ਹੂਰ ਮੰਦਿਰ, ਜਿਸ ਦੇ ਵਿੱਚ ਅੱਜ ਚੋਰਾਂ ਨੇ ਬਹੁਤ ਬੁਰੇ ਤਰੀਕੇ ਨਾਲ ਡਾਕਾ ਮਾਰਿਆ ਹੈ। ਤਾਂ ਬਹੁਤ ਹੀ ਮਾੜੀ।
ਬੰਦੇ ਨੇ ਦੇਖੋ, ਬੰਦੇ ਕੋਈ ਆਏ ਹੋਏ ਨੇ ਪਹਿਲਾਂ। ਹਾਂ ਵੀ ਅਭਿਸ਼ੇਕ, ਦੇਖ ਬੰਦੇ ਨੇ ਨਜ਼ਰ ਤੇ ਕੋਈ। ਨਮਸਕਾਰ ਜੀ।
ਨਮਸਕਾਰ ਜੀ।
ਪਹਿਲਾਂ ਨਾ ਜਲਦੀ ਜਲਦੀ ਉਖੜਿਆ ਨਹੀਂ ਉਹਨਾਂ ਦਾ।
ਪੱਥਰਾਂ ਨਾਲ ਉੱਪਰ ਕਰਕੇ ਤਾਂ ਸ਼ਿਵਲਿੰਗ ਪੱਟਤਾ ਉਹਨਾਂ ਨੇ।
ਹਾਂ।
ਉਹਨਾਂ ਨੂੰ ਐ ਸੀਗਾ, ਉਹ ਆਲੇ ਦੁਆਲੇ ਅਹ, ਉੱਪਰ ਚੜਾਇਆ ਹੋਇਆ ਸੀ ਨਾ ਆਪਾਂ ਨੇ, ਤਾਂ ਤਾਂ ਹੀ ਚੜਾਇਆ ਹੋਇਆ ਸੀਗਾ ਸ਼ਿਵਲਿੰਗ ਆਪਣਾ। ਪਹਿਲਾਂ ਵੀ ਥੋੜ੍ਹਾ ਜਿਹਾ ਆਪਾਂ ਨੂੰ ਲੱਗਦਾ ਸੀ ਵੀ ਕੋਈ, ਹਾਂ, ਵੀ ਕੋਈ ਉਹ ਨਾ ਹੋ ਜਾਵੇ, ਤਾਂ ਹੀ ਆਪਾਂ ਨੇ ਇੰਨਾ ਕੁ ਉੱਪਰ ਚੜਵਾਇਆ ਹੋਇਆ।
ਉਹ ਹੋ ਜਾਂਦਾ ਜਿਹਾ ਹੋਣਾ ਉਹਨਾਂ ਦਾ, ਮਿੱਟੀ ਗੱਦੇ ਨਾਲ।
ਮੈਂ ਕੋਸ਼ਿਸ਼ ਤਾਂ ਕੀਤੀ ਸ਼ੀਸ਼ੇ ਨੂੰ ਉਹਨਾਂ ਨੇ।
ਸਾਹਮਣੇ ਵਾਲਾ ਭੋਲੇਨਾਥ ਵਾਲਾ, ਉਹ ਸ਼ੀਸ਼ਾ ਵੀ ਖੁੱਲਿਆ ਹੋਇਆ ਤਾਂ ਜਿੰਦਾ ਖੁੱਲਿਆ ਨਹੀਂ ਉਸ।
ਉਧਰ ਨੂੰ ਚਲੇ ਗਏ ਬੰਦੇ।
ਉਧਰ ਵਾਲਾ ਕੈਮਰਾ ਦੇਖੀ, ਉਹ ਵੀ ਦੇਖ ਲੈਂਦਾ ਕੋਈ ਨੀ।
ਉਹ ਬੰਦੇ ਦੇ ਬਾਲ ਥੋੜੇ ਘੱਟ ਲੱਗਦੇ ਨੇ ਥੋੜਾ ਹਨਾ।
ਬਾਲ ਹੈ ਨਹੀਂ।
ਇਹ ਬੰਦਾ ਥੋੜ੍ਹਾ ਜਿਹਾ ਮੈਨੂੰ ਉਹ ਲੱਗਦਾ, ਮਤਲਬ ਸਿਰ ਐਵੇਂ। ਉਹ ਕਿੱਥੇ ਹੈ?
ਹੈਲੋ,
ਉਹ ਦੂਆ ਰਮੇਸ਼ ਵੀ ਤੇਰੇ ਕੋਲੇ ਸੀ ਰਾਤ? ਨਹੀਂ, ਹੋ ਗਈ।
ਇੱਕ ਸੌ ਬਾਰਾਂ ਪੁਲਿਸ ਸਟੇਸ਼ਨ ਤੋਂ ਬੋਲ ਰਹੇ ਹੋ ਸਰ? ਸ਼ਿਵਪੁਰੀ ਮੰਦਿਰ 'ਚ ਨਾ, ਸ਼ਿ ਸ਼ਿਵਪੁਰੀ ਮੁਹੱਲੇ ਦੇ ਵਿੱਚ ਮੰਦਿਰ 'ਚੋਂ ਸ- ਚੋਰੀ ਹੋ ਗਈ। ਆ ਭੇਜੋ ਬੰਦੇ ਆ ਕੇ, ਤਹਿਕੀਕਾਤ ਸ਼ੁਰੂ ਕਰੀਏ।